ਹੈਲੋ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੋਗ ਵਿੱਚ।
ਹੋਰ ਇਵੇਂ ਕਿਤਨਾ ਕਹਿ ਲਓ।
ਤੇ ਅੱਜ ਦੀ ਵਲੋਗ ਦੀ ਸ਼ੁਰੂਆਤ ਅਸੀਂ ਕਰਦੇ ਪਏ ਹਾਂ ਰਸੋਈ ਚੋਂ, ਕਿਉਂਕਿ ਅੱਜ ਬਣਦੀ ਪਈ ਆ ਸ਼ਾਮ ਦੀ ਚਾਹ। 6 ਵਜੇ ਵਲੋਗ ਸ਼ੁਰੂ ਕਰਦਾ ਪਿਆ ਮੈਂ, ਟਾਈਮ ਨਹੀਂ ਲੱਗਾ ਯਾਰ, ਕਿਉਂਕਿ ਸਕੂਲ ਵੀ ਕੰਮ ਤੋਂ ਵੀ ਆਈਦਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਸੋ ਗਿਆ ਸੀ ਤੇ ਟਾਈਮ ਨਹੀਂ ਲੱਗਾ।
ਨਹੀਂ, ਬਸ ਹੁਣ ਠੀਕ ਲੱਗਦਾ। ਹਮ।
ਤੇ ਹੁਣ ਬਣਦੀ ਪਈ ਹੈ ਚਾਹ। ਸ਼ਾਮ ਦੇ ਵੱਜ ਗਏ ਨੇ 6:30 ਵੱਜ ਗਏ ਨੇ, 6 ਨਹੀਂ।
ਹਾਂਜੀ ਹਾਂਜੀ, ਸਭ ਠੀਕ ਜੀ।
ਇਹ ਦੇਖੋ, ਆ ਹੋ ਰਹੀ ਹੈ ਚਾਹ ਦੀ ਤਿਆਰੀ।
ਉਹ ਵੀ ਬਸ ਚਿਰਾਗ ਜਗਾ ਵੀਰਵਾਰ ਕੋ ਜਗਾਤੇ ਹੈ ਨਾ।
ਇੱਧਰ ਅੱਜ ਫਿਰ ਫੋਨ 'ਤੇ ਗੱਲ ਹੋ ਰਹੀ ਹੈ, ਇਹ ਦੇਖੋ।
ਹਾਂਜੀ, ਵੀਰਵਾਰ।
ਔਰ ਇੱਧਰ ਨਾ ਅੱਜ ਵੀਰਵਾਰ ਏ ਤੇ ਮੰਮੀ ਜਗਾਉਣ ਲੱਗੇ ਆ ਇੱਧਰ ਚਿਰਾਗ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਚਾਹ ਵੀ ਵਿਖਾਉਂਦੇ ਆ। ਆਹ ਦੇਖੋ,
ਹਾਂਜੀ।
ਚਾਏ ਬਣਦੀ ਪਈ ਹੈ।
ਨਹੀਂ, ਉਹ ਚਿੱਟੇ ਛੋਲੇ ਭਿਗੋਏ ਹੋਏ।
Mannat ਨੂੰ ਪੈ ਗਈਆਂ ਛੁੱਟੀਆਂ ਸਕੂਲ ਦੀਆਂ ਤੇ ਉਹ ਖੇਡਣ ਗਈ ਆਪਣੀਆਂ ਫਰੈਂਡਸ ਦੇ ਨਾਲ, ਕਿਤੇ ਖੇਡਣ ਗਈ ਆ ਸਵੇਰ ਦੀ। ਅੱਜ ਵੈਸੇ ਛੁੱਟੀਆਂ 1 ਨੂੰ ਸ਼ੁਰੂ ਹੋਣੀਆਂ ਏ, ਉਹਨੂੰ ਪਹਿਲਾਂ ਪੈ ਗਈਆਂ ਨੇ, ਉਹਨੇ ਸਕੂਲ ਨੇ ਉਹਨੂੰ ਛੁੱਟੀਆਂ ਪਹਿਲਾਂ ਦੇ ਦਿੱਤੀਆਂ। ਤੇ ਉਹਨੇ ਤੇ ਯਾਰ ਆਪਣਾ ਕੰਮ ਸਾਰਾ ਸਕੂਲ ਦਾ ਕਰ ਵੀ ਲਿਆ। ਸਵੇਰ ਦੀ ਅੱਜ ਲੱਗੀ 12 ਵਜੇ ਦੀ ਲੱਗੀ ਕੰਮ ਕਰਨ ਤੇ 6 ਵਜੇ ਉਹਨੇ ਛੱਡਿਆ। ਪਤਾ ਨਹੀਂ, ਅਸੀਂ ਵੀ ਕਹਿੰਦੇ Mannat ਰਹਿਣ ਦੇ ਯਾਰ, ਠਹਿਰ ਕੇ ਕਰ ਲਈ, ਦੱਸ ਇੰਨੀ ਕੀ ਕਾਹਲੀ ਆ। ਪਰ ਕਹਿੰਦੀ ਨਾ, ਮੈਂ ਪਹਿਲਾਂ ਕੰਮ ਕਰਕੇ ਫਿਰ ਮੈਂ ਨਹੀਂ ਕਿਤਾਬਾਂ ਵੱਲ ਵੇਖਣਾ ਕਿੱਥੇ ਪਈਆਂ। ਆਹ ਵੇਖੋ, ਇਹ ਮੰਮੀ ਜਗਾਉਂਦੇ ਪਏ ਚਿਰਾਗ, ਤੁਹਾਨੂੰ ਇਹ ਵੀ ਵਿਖਾਉਂਦੇ ਆ, ਕਿਉਂਕਿ ਸਾਡੇ ਘਰ ਨਾਲ ਜਗ੍ਹਾ ਬਣੀ ਹੋਈ ਹੈ, ਵੀਰਵਾਰ ਦੇ ਵੀਰਵਾਰ ਅਸੀਂ ਚਿਰਾਗ ਜਗਾਉਂਦੇ ਹਾਂ। ਤੇ ਜੀ ਮੰਮੀ ਨਾ ਵੱਟੀਆਂ ਬਣਾਉਂਦੇ ਪਏ ਨੇ।
ਰੋਜ਼ਾ ਡਾਲ ਕੇ ਤੇ ਸਵੇਰੇ ਉੱਠ ਕੇ ਜਾਣਾ ਸ਼ੁਕਰ
ਜੀ ਦੇਖੋ, ਚਿਰਾਗ ਵਾਲੀ ਜਗ੍ਹਾ ਵੀ ਮੈਂ ਤੁਹਾਨੂੰ ਦਿਖਾਉਂਦਾ, ਉਹ ਸਾਹਮਣੇ ਦੇਖੋ, ਇੱਥੇ ਜਗਦੇ ਨੇ। ਇੱਧਰ ਮੰਦਰ ਬਣਿਆ ਹੋਇਆ, ਇੱਧਰ ਵੀ ਜੋਤ ਜਗਦੀ ਪਈ ਹੈ। ਇੱਧਰ ਭਾਬੀ ਜਗਾਉਂਦੇ ਨੇ, ਇੱਧਰ ਮੰਮੀ ਜਗਾਉਂਦੇ ਨੇ ਤੇ ਇੱਧਰ ਸੀਆ ਕੇ ਰਾਮ ਲੱਗਿਆ ਹੋਇਆ, ਸੀਰੀਅਲ ਹੈ ਹੋਟ ਸਟਾਰ 'ਤੇ, ਸਾਡੇ ਘਰ ਕਾਫੀ ਚੱਲਦਾ ਆ। ਹੋਰ ਕੁਛ ਦੇਖਣ ਨੂੰ ਨਾ ਮਿਲੇ ਤੇ ਘਰ ਦੇ ਜੇ ਲਗਾ ਲੈਂਦੇ ਆ। ਇਹ ਦੇਖੋ, ਇਹ ਮੰਮੀ ਜਗਾਉਣ ਲੱਗੇ ਨੇ ਚਿਰਾਗ। ਉੱਪਰ ਕਰਕੇ ਵਿਖਾਵਾਂ ਤੇ ਜੰਨਤ ਯਾਰ ਅਜੇ ਨਾ ਸੁੱਤੀ ਆ, ਉਹ 4 ਵਜੇ ਦੇ ਕਰੀਬ ਸੋ ਗਈ ਤੇ ਹੁਣ 6:30 ਹੋਣ ਤੇ ਆਏ ਤੇ ਅਜੇ ਵੀ ਨਹੀਂ ਉੱਠੀ। ਇਸ ਵੇਲੇ ਸੋ ਜਾਂਦੀ ਆ ਉਹ ਰੋਜ਼, ਫਿਰ ਰਾਤ ਨੂੰ ਨਹੀਂ ਸੌਂਦੀ, ਰਾਤ ਨੂੰ ਫਿਰ ਨਾ ਤੰਗ ਕਰਦੀ ਆ। ਤੇ ਇੱਕ ਗੱਲ ਹੋਰ, ਅੱਜ ਫਿਰ ਖਬਰਾਂ 'ਚ ਆਉਂਦਾ ਪਿਆ ਕਿ ਅੱਜ ਫਿਰ ਮੋਕ ਡਰਿਲ ਵਗੈਰਾ ਹੋਣੀ ਆ। ਦੇਖਦੇ ਆ ਸਾਡੇ ਇੱਥੇ ਅੰਮ੍ਰਿਤਸਰ 'ਚ ਹੁੰਦੀ ਹੈ ਕਿ ਨਹੀਂ। ਬਾਕੀ ਇਹਦੇ ਕਿਹੜੇ ਕਿਹੜੇ ਸ਼ਹਿਰਾਂ ਵਿੱਚ ਹੋਈ ਆ, ਕਮੈਂਟ ਕਰਕੇ ਦੱਸਿਓ। ਤੇ ਆਹ ਵੇਖੋ, ਆਹ ਮੰਮੀ ਜਗਾਉਣ ਲੱਗ ਪਏ ਆ ਚਿਰਾਗ।
ਬਾਰਿਸ਼ और लड़ाई आपसे लड़ाई का भी कोई
ਇੱਧਰ ਤੋਂ ਵਿਖਾਵਾਂ ਤੇ ਆਹ
प्यार चलती है।
ਮੰਮੀ ਨੂੰ ਜਗਾਉਣ ਦਿੰਦੇ ਆ। ਤੇ ਇਦਾਂ ਸਾਡੇ ਘਰ ਨਾ ਹਰ ਵੀਰਵਾਰ ਦੇ ਵੀਰਵਾਰ ਅਸੀਂ ਜਗਾਉਂਦੇ ਆ। ਪਿੰਡ 'ਚ ਕਾਫੀ ਲੋਕਾਂ ਦੇ ਘਰਾਂ ਵਿੱਚ ਨਾ ਜਗਦੇ ਰਹਿੰਦੇ ਨੇ।
ਬੱਚਿਆਂ ਦੇ ਸੌਂਦੇ ਸਰਦੀਆਂ ਵਿੱਚ।
ਤੇ ਦੇਖਦੇ ਆ Mannat ਕਿੱਥੇ ਆ। ਆ ਗਈ Mannat। ਆ ਵੇਖੋ, ਹੁਣੇ ਆਈ ਹੈ ਆਪਣੀ ਫਰੈਂਡ ਦੇ ਘਰੋਂ ਤੇ ਆਉਂਦਿਆਂ ਹੀ ਪੈਸੇ।
मम्मा पैसे चाचू।
ਮੇਰੇ ਪਾਸ ਨਹੀਂ ਹੈਗੇ, ਮੇਰੇ ਕੋਲ 5-500 ਦੇ ਆ। ਤੈਨੂੰ ਪਤਾ ਮੈਂ ਛੋਟਾ ਨੋਟ ਨਹੀਂ ਰੱਖਦਾ।
मैं भी नहीं रखता, मैं 10-20 का।
ਤੇ ਨਹੀਂ ਤੇ ਫਿਰ ਤੂੰ ਮੰਗਦੀ ਕਿਉਂ ਪਈ ਆ?
10-20।
ਹੈਂ?
मेरे पास है नहीं अभी, मेरे पास अभी अभी आएंगे हौली हौली।
ਤੇ
यार मम्मा दो।
ਨਹੀਂ ਹੈਗੇ।
नहीं भाई, ਠੰਡੇ ਬਹੁਤ ਹੋਤਾ।
ਉਹ ਦੇਖੋ ਮੂੰਹ ਕਿੱਦਾਂ ਬਣਾਉਂਦੀ ਪਈ।
नहीं यार, पैसे दो अभी। ये देखो अभी मैं
ਕੀ ਕਰਨੇ, ਕੀ ਕਰਨੇ?
चीजी खानी है, चीजी खानी और क्या करना है?
ਹੈਂ? ਕਿਹੜੀ ਚੀਜ਼ੀ ਖਾਣੀ?
चीजी चीजी खानी है, स्प्रिंग रोल खाने हैं।
ਕਿਹੜੀ ਚੀਜ਼ੀ? ਹਾਂ, ਚਾਹ ਪੀਣੀ ਹੈ।
यार कुछ और खा लेंगे।
ਤੇ ਹੈਲੋ ਜੀ, ਇਹ ਸਾਡੀ ਚਾਹ ਆ ਚੁੱਕੀ ਆ। ਤੇ ਜੰਨਤ ਵੀ ਉੱਠ ਗਿਆ। ਜੰਨਤ, ਗੁੱਡ ਮਾਰਨਿੰਗ।
कुछ खाएगा?
ਤੇ ਨਾਲ ਹੀ ਖਾਣ ਦੇ ਰਸ ਚਾਹ ਦੇ। ਚਲੋ ਹੁਣ ਤੇਰੇ ਚਾਹ ਪੀਨੇ ਆ ਤੇ ਸਾਹਮਣੇ ਸੀਆ ਦੇ ਰਾਮ ਦੇਖਦੇ ਆ। ਸਾਰੇ ਕਹਿ ਦਿਓ ਜੈ ਸ਼੍ਰੀ ਰਾਮ। ਤੇ ਚਾਹ ਤੇ ਗਾਈਜ਼ ਅਸੀਂ ਪੀ ਲਈ ਆ, ਹੁਣ ਅਸੀਂ ਚੱਲੇ ਆ ਬਾਜ਼ਾਰ। ਥੋੜ੍ਹਾ ਸਾ ਕੰਮ ਵੀ ਸੀ, ਮੈਂ ਕੰਮ ਵੀ ਕਰ ਆਈਏ, ਨਾਲੇ ਕੁਛ ਖਾ ਪੀ ਆਉਂਦੇ ਆ ਬਾਜ਼ਾਰੋਂ ਜਾ ਕੇ। ਤੋ ਬਾਜ਼ਾਰ ਸੇ ਤਾਂ ਅਸੀਂ ਆ ਗਏ ਆ, ਪਰ ਨਾ ਨੁਕਸਾਨ ਹੋ ਗਿਆ, ਐਕਟਿਵਾ ਨੂੰ ਨਾ ਠੋਕ ਗਿਆ ਹੈ ਕੋਈ ਉਹ ਅੱਗੇ, ਤੇ ਉਹਦੇ ਨਾਲ ਨਾ ਮੂਡ ਵੀ ਥੋੜ੍ਹਾ ਜਿਹਾ ਅਪਸੈਟ ਹੋ ਗਿਆ। ਇਸ ਲਈ ਨਾ ਮੈਂ ਨਾ ਬਾਜ਼ਾਰ ਜਾ ਕੇ ਨਾ ਵੀਡੀਓ ਵੀ ਨਹੀਂ ਬਣਾਈ, ਪਰ ਮੈਂ ਨਾ ਰਸਤੇ 'ਚੋਂ ਗੋਲ ਗੱਪੇ ਲੈ ਕੇ ਆਇਆ ਤੇ ਹੁਣ ਉਹ ਖਾਂਦੇ ਆ। ਆਹ ਦੇਖੋ, ਜੰਨਤ ਤੇ ਸ਼ੁਰੂ ਵੀ ਹੋ ਗਿਆ। ਇਹ ਗੋਲ ਗੱਪੇ ਬਹੁਤ ਖਾਂਦੀ ਹੈ।
कौन सा छोटा था?
जन्नत क्या कर रहा है?
ये सबसे छोटा है।
गोलगप्पे खा रहा है, अच्छे से खाना। तो देखते हैं यार जन्नत और Mannat कितने गोलगप्पे खाते हैं।
मैं तो कौन है?
हैं? ਤੇ ਅਸੀਂ ਗੋਲ ਗੱਪੇ ਖਾ ਰਹੇ ਹਾਂ। ਤੇ ਆਹ ਵੇਖੋ ਯਾਰ ਜੰਨਤ ਕਿਵੇਂ ਖਾਂਦੀ।
गोलगप्पे पैक कर दो भैया, भैया गोलगप्पे ना 2 किलो पैक कर दो। अबे
वाह वाओ वाओ,
ਹੋਰ अरे तेरे मुंह से बड़ा तो गोलगप्पा है।
खाने का स्टाइल।
खाना देखता था मैंने
ਹਾਂ, ਖਾ ਕੇ ਦੱਸ ਕਿਵੇਂ ਦਾ।
सूखा खा रखा था।
ਸਾਰੀ ਕਾਂਜੀ ਤੇ ਡੁੱਲ ਗਈ ਤੇਰੀ। ਸਵਾਦ ਆ? ਚੱਲ ਫਿਨਿਸ਼ ਕਰ ਦੇ ਫਿਰ। ਗੋਲਗੱਪੇ ਤੇ ਯਾਰ ਅਸੀਂ ਖਾ ਲਏ ਆ, ਹੁਣ ਮੈਂ ਪੀ ਰਿਹਾ ਨਿੰਬੂ ਪਾਣੀ। ਉੱਪਰ ਆਇਆ ਛੱਤ ਤੇ, ਪਰ ਗਰਮੀ ਬਹੁਤ ਸੀ, ਮੈਂ ਕਿਹਾ ਚਲੋ ਯਾਰ ਨਿੰਬੂ ਪਾਣੀ ਪੀਂਦੇ ਆ। ਗੋਲ ਗੱਪੇ ਵੀ ਵੈਸੇ ਕਾਫੀ ਸਵਾਦ ਸੀ, ਪਰ ਉਹ ਐਕਟਿਵਾ ਠੋਕ ਗਈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਨਾ ਮੂਡ ਖਰਾਬ ਹੋ ਗਿਆ। ਚਲੋ ਪਰ ਕੋਈ ਨਹੀਂ, ਇਹ ਕੁਛ ਤੇ ਚੱਲਦਾ ਹੀ ਰਹਿੰਦਾ। ਤੇ ਵੀਡੀਓ ਨੂੰ ਵੀ ਇੱਥੇ ਕਰਦੇ ਹਾਂ ਖਤਮ। ਜੇ ਚੰਗੀ ਲੱਗੀ ਹੈ ਵੀਡੀਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ, ਉਦੋਂ ਤੱਕ ਬਾਏ।